ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ। ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ। ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ, ਤਾਂ ਘੱਟੋ ਘੱਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ। Thank you. ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ, ਤਾਂ ਘੱਟੋ ਘੱਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਜਿਹੜਾ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਇਹ ਅਸੀਂ ਕਾਬਲ ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ। Thank you. ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਬਣਾ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿ- ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ, ਤਾਂ ਘੱਟੋ ਘੱਟ ਅ, ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਆ- ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾ- ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਅ, ਅ, ਜਿਹੜਾ ਹੈ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕ- ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਇਹ ਅਸੀਂ ਕਾਬਲ ਅ, ਬ- ਬਰਦਾਸ਼ਤ ਦੇ ਕਾਬਿਲ ਨਹੀਂ ਹੈਗੇ। Thank you.